ਸਾਰੇ ਕਿਸਾਨ, ਸਾਰੇ ਕਿਸਾਨਾਂ ਦੇ ਚੱਕ ਬਣੇ ਪਏ ਨੇ, ਗੁਲਾਮ ਹੋ ਗਏ ਲੋਕ ਕਿਸਾਨਾਂ ਦੇ।
ਇਹ ਭੈਣ ਦਾ ਲੌੜਾ ਬਾਬਾ ਆ ਗਿਆ।
ਰੋਟੀ ਯਾਰ।
ਇਹ ਬਾਬਾ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਹਿੰਦੂ ਭਾਈਚਾਰੇ ਨੂੰ, ਯਾਨੀ ਪਿੰਡ ਦੀ ਸਾਂਝ ਨੂੰ ਆਪਸ 'ਚ ਲੜਾਉਣਾ ਚਾਹੁੰਦਾ। ਦੇਖ ਲਓ, ਇਹਦੀ ਭੈਣ ਦੀ ਲੰਨ ਦਾ, ਇਹਦੀ ਕੁੱਤੇ ਬੰਦੇ ਦੀ। ਕਹਿੰਦਾ ਮੈਂ ਰੋਟੀ ਨਹੀਂ ਖਾਂਦਾ ਹੈ, ਇਹ ਰੋਟੀ ਥੋੜ੍ਹਾ ਖਾਂਦਾ ਹੈ। ਇਹ ਤਾਂ ਲੋਕਾਂ ਦਾ ਲਹੂ ਪੀਂਦਾ ਹੈ, ਲਹੂ ਭੈਣ ਦਾ ਯਾਰ। ਆਪਣੇ ਮੰਜੇ ਥੱਲੇ ਸੋਟੀ ਫੇਰ ਸਾਲਿਆ, ਕਿਸੇ ਹੋਰ ਨੂੰ ਕਹਿਣ ਤੋਂ ਬਜਾਏ ਆਪਣੇ ਆਪ ਨੂੰ ਦੇਖ। ਪਿੰਡਾਂ 'ਚ ਜਾ ਅੱਜ ਹੋਰਾਂ ਨੂੰ, ਹੋਰ ਕਿਸਾਨਾਂ ਨੂੰ ਦੇ ਰਹੇ ਹੈ, ਤੂੰ ਜਾ ਕੇ ਦੇ ਦੇ ਕਿਸੇ ਹੋਰ ਨੂੰ, ਕਿਸਾਨਾਂ ਨੂੰ ਨਾ ਦੇ।